ਉਹਨਾਂ ਨੂੰ ਦੱਸ ਦਿਓ Dalewal ਉਹਨਾਂ ਨੂੰ ਕਿ ਮੈਂ ਅੱਜ ਜਾ ਰਿਹਾ, ਰੋਕ ਲੈਣ, ਕੱਲ੍ਹ ਵੀ ਜਾਊਂਗਾ।
ਬੀਜੇਪੀ ਅਗਰ ਪਿੰਡਾਂ ਦੇ ਵਿੱਚ ਜਾਏਗੀ ਤਾਂ ਵਿਰੋਧ ਹੋਏਗਾ ਸਖਤ, ਉਹਦਾ ਬਾਈਕਾਟ ਤੱਕ ਕੀਤਾ ਜਾਊਗਾ।
ਕੋਈ ਵਿਰੋਧ ਨਹੀਂ ਹੋਣ ਵਾਲਾ, ਕੋਈ ਵਿਰੋਧ ਨਹੀਂ ਹੋਣ ਵਾਲਾ। ਮੈਂ ਤਾਂ ਪਾਰਟੀ ਦਾ, ਸੰਗਠਨ ਦਾ ਉਹ ਕਾਰਜਕਰਤਾ ਜਿਹਦਾ ਰੋਲ ਸੰਗਠਨ ਤੈਅ ਕਰਦਾ, ਮੈਂ ਆਪਦਾ ਰੋਲ ਆਪ ਨਹੀਂ ਤੈਅ ਕਰਦਾ। ਕਿ ਅੱਜ ਵੀ ਸਾਡੇ ਸਾਰੇ ਲੀਡਰ ਪਿੰਡਾਂ 'ਚ ਹੀ ਨੇ। ਆ ਮੈਂ ਵੀ ਇਸ ਤੋਂ ਬਾਅਦ ਸੰਗਰੂਰ ਜਾ ਰਿਹਾ। ਆ ਜਿੰਨੇ ਵੀ ਸੀਗੇ ਇਹ ਸਾਰੇ ਇੱਕ ਦੂਜੇ ਦੇ ਵਿਰੋਧੀ ਨੇ। ਲਾਲੂ ਨੇ ਆਪਦੀ ਬੇਟੀ ਦਾ ਨਾਮ ਮੀਸਾ ਕਿਉਂ ਰੱਖਿਆ ਸੀ? ਜਦੋਂ ਆਪਦਾ ਮੂਲ ਚਰਿੱਤਰ ਕੋਈ ਪਾਰਟੀ ਛੱਡ ਦਿੰਦੀ ਹੈ, ਕੋਈ ਸੰਸਥਾ ਛੱਡ ਦਿੰਦੀ ਹੈ, ਉਹ ਖਤਮ ਹੋ ਜਾਇਆ ਕਰਦੀ ਹੈ।
ਪੰਜਾਬ ਦੇ ਵਿੱਚ ਦਲ ਬਦਲ ਦਾ ਦੌਰ ਚੱਲ ਰਿਹਾ ਔਰ ਤਮਾਮ ਸਿਆਸੀ ਲੀਡਰ ਜਿਹੜੇ ਨੇ ਹੁਣ ਅ, ਦਲ ਬਦਲਦੇ ਹੋਏ ਦਿਖਾਈ ਦੇ ਰਹੇ ਨੇ ਔਰ ਆਮ ਜਿਹੜੀ ਅ, ਸਿਆਸੀ ਪਾਰਟੀਆਂ ਨੇ ਉਹਨਾਂ ਵੱਲੋਂ ਲਿਸਟ ਵੀ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ। ਹਰਜੀਤ ਗਰੇਵਾਲ ਸਾਡੇ ਨਾਲ ਨੇ, ਬੀਜੇਪੀ ਦੇ ਸੀਨੀਅਰ ਲੀਡਰ ਨੇ। ਅ, ਗਰੇਵਾਲ ਸਾਹਿਬ, ਕੱਲ ਵੀ ਤੁਸੀਂ ਦੇਖਿਆ ਹੋਣਾ ਮਹਾਂ ਰੈਲੀ ਦੇ ਵਿੱਚ, ਦਿੱਲੀ ਦੇ ਵਿੱਚ ਮਹਾਂ ਰੈਲੀ ਹੋਈ, ਤਮਾਮ ਸੀਨੀਅਰ ਲੀਡਰ ਉੱਧਰ ਪਹੁੰਚੇ, ਉਹ ਸਾਰੇ ਹੀ ਬੀਜੇਪੀ ਦੇ ਖਿਲਾਫ ਕੱਲੇ ਕੱਲੇ ਬੰਦੇ ਨੇ ਭੜਾਸ ਕੱਢੀ। ਕਿਸ ਤਰ੍ਹਾਂ ਸਾਰੀਆਂ ਚੀਜ਼ਾਂ ਦੇਖ?
ਮੈਂ ਸਮਝਦਾ ਉੱਥੇ ਸਾਂਪਨਾਥ, ਨਾਗਨਾਥ ਇਹ ਸਾਰੇ ਇਕੱਠੇ ਹੋ ਗਏ ਔਰ
ਨਾਥ ਨਾਗਨਾਥ ਕਿਹਦੇ ਬਾਰੇ ਕਹਿ ਰਹੇ?
ਆ ਜਿੰਨੇ ਵੀ ਸੀਗੇ ਇਹ ਸਾਰੇ ਇੱਕ ਦੂਜੇ ਦੇ ਵਿਰੋਧੀ ਨੇ ਤੇ ਐਂਟੀ ਕਾਂਗਰਸਿਜ਼ਮ ਤੇ ਖੜੀਆਂ ਹੋਈਆਂ ਪਾਰਟੀਆਂ ਨੇ। ਲਾਲੂ ਨੇ ਆਪਦੀ ਬੇਟੀ ਦਾ ਨਾਮ ਮੀਸਾ ਕਿਉਂ ਰੱਖਿਆ ਸੀ? ਇਸ ਕਰਕੇ ਰੱਖਿਆ ਸੀ ਕਿ Maintenance of Internal Security Act ਉਦੋਂ ਲੱਗਿਆ ਸੀ, ਐਮਰਜੈਂਸੀ ਲੱਗੀ ਸੀ, ਉਸ ਦੇ ਖਿਲਾਫ ਉਹ ਵੀ ਜੇਲ੍ਹ ਗਏ ਸੀ ਤੇ ਉਹ ਕਾਂਗਰਸ ਦੇ ਖਿਲਾਫ ਸੀ। ਅੱਜ ਉਹ ਸਾਰੇ ਨਾਲ ਨੇ। ਇਹ ਨਾਗਨਾਥ ਤੇ ਸਾਂਪਨਾਥ ਇਕੱਠੇ ਹੋ ਗਏ ਨਾ ਫਿਰ। ਜਦੋਂ ਆਪਦਾ ਮੂਲ ਚਰਿੱਤਰ ਕੋਈ ਪਾਰਟੀ ਛੱਡ ਦਿੰਦੀ ਹੈ, ਕੋਈ ਸੰਸਥਾ ਛੱਡ ਦਿੰਦੀ ਹੈ, ਉਹ ਖਤਮ ਹੋ ਜਾਇਆ ਕਰਦੀ ਹੈ।
ਪਰ ਉਹ ਤਾਂ ਕਹਿੰਦੀ ਹੈ, ਬੀਜੇਪੀ ਦਾ ਇਲਜ਼ਾਮ ਲਗਾਉਂਦੀ ਹੈ, ਕਹਿ ਰਹੇ ਕਿ ਵਾਸ਼ਿੰਗ ਮਸ਼ੀਨ ਸਾਨੂੰ ਲੱਭ ਨਹੀਂ ਰਹੀ, ਕਹਿ ਰਹੇ ਕਿ ਜਿਹੜੀ ਬੀਜੇਪੀ ਵਾਲੇ ਕੋਲ ਹੈਗੀ ਹੈ, ਕਹਿ ਰਹੇ ਕਿ ਪੰਜਾਂ ਮਿੰਟਾਂ ਦੇ ਵਿੱਚ ਕਹਿ ਰਹੇ ਵਾਸ਼ਿੰਗ ਮਸ਼ੀਨ ਦੇ ਵਿੱਚ ਪਾਉਂਦੇ ਆ, ਕਹਿ ਰਹੇ ਕਿ ਪ- ਬੰਦਾ ਕਲੀਨ ਕਰ ਦਿੰਦੇ ਆ।
ਉਹ ਗੁੰਮਰਾਹ ਕਰਦੇ ਆ ਜੀ। ਅਸੀਂ ਤਾਂ ਇੱਕੋ ਗੱਲ ਕਹਿੰਦੇ ਆ ਕਿ ਚਾਹੇ ਕੋਈ ਵੀ ਆ, ਦੇਸ਼ ਦੇ ਅੰਦਰ ਪੂਰਾ ਸੱਦਾ ਸਾਡਾ ਕਿ ਜੋ ਮੋਦੀ ਜੀ ਨੂੰ ਆਪਦਾ ਲੀਡਰ ਮੰਨਦਾ ਹੋਵੇ, ਜੋ ਸਾਡੀ ਵਿਚਾਰਧਾਰਾ ਏਕਾਤਮ ਮਾਨਵ ਦਰਸ਼ਨ ਨੂੰ ਮੰਨਦਾ ਹੋਵੇ, ਉਹ ਆ ਸਕਦਾ, ਉਹਦਾ ਸਵਾਗਤ ਕਰਦੇ ਆ। ਤੇ ਉਹਦੇ ਤੇ ਕੋਈ ਮੁਕੱਦਮਾ ਹੋਵੇ, ਉਹਦਾ ਜ਼ਿੰਮੇਦਾਰ ਉਹ ਆ, ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਦਾਰ ਆ। ਅਸੀਂ ਕਿਸੇ ਨੂੰ ਨਹੀਂ ਬਚਾਉਂਦੇ। ਕੋਈ ਇੱਕ ਵੀ ਐਗਜ਼ਾਮਪਲ ਹੋਵੇ ਉਹ ਸਾਨੂੰ ਦਿਓ, ਅਸੀਂ ਮਾਫੀ ਵੀ ਮੰਗਾਂਗੇ, ਕਾਰਵਾਈ ਸ਼ੁਰੂ ਕਰਾਵਾਂਗੇ।
ਪਰ ਵਿਰੋਧੀ ਸਾਫ਼ ਤੌਰ ਤੇ ਇਹ ਕਹਿੰਦੇ ਆ ਕਿ ਜਦੋਂ ਲੀਡਰ ਜਿਹੜੇ ਨੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਕਹਿ ਰਹੇ ਕਿ ਫਿਰ ਤਾਂ ਕਾਰਵਾਈਆਂ ਵੀ ਬੰਦ ਹੋ ਜਾਂਦੀਆਂ ਨੇ, ਕੇਸ ਵੀ ਕਹਿ ਰਹੇ ਬੰਦ ਹੋ ਜਾਂਦੇ ਆ।
ਕਿਸੇ ਤੇ ਕਾਰਵਾਈ ਬੰਦ ਨਹੀਂ ਹੋਈ। ਈਡੀ ਦਾ ਕੇਸ ਆ, ਆ ਕੈਪਟਨ ਅਮਰਿੰਦਰ ਜੀ ਤੇ ਸੀਗਾ, ਜਾਂਚ ਚੱਲਦੀ ਸੀ ਨਾ, ਉਦਾਂ ਹੀ ਚੱਲ ਰਹੀ ਆ। ਅਜੀਤ ਪਵਾਰ ਤੇ ਚੱਲਦਾ ਸੀ, ਉਹਦੀ ਵੀ ਚੱਲ ਰਹੀ ਹੈ। ਬਾਕੀ ਸਭ ਦੀ ਚੱਲ ਰਹੀ ਹੈ। ਕੋਈ ਇੱਕ ਨਾਮ ਮੈਨੂੰ ਦੱਸ ਦਿਓ ਜਿਹਦੇ ਤੇ ਰੁਕੀ ਹੋਵੇ।
ਹਰਜੀਤ ਗਰੇਵਾਲ ਦੀ ਚੋਣਾਂ ਨੂੰ ਲੈ ਕੇ ਕੀ ਤਿਆਰੀ ਹੈਗੀ ਹੈ? ਹਰਜੀਤ ਗਰੇਵਾਲ ਕਿੱਥੋਂ ਉਤਰ ਰਹੇ ਆ ਚੋਣ ਮੈਦਾਨ ਦੇ ਵਿੱਚ?
ਮੈਂ ਤਾਂ ਪਾਰਟੀ ਦਾ, ਸੰਗਠਨ ਦਾ ਉਹ ਕਾਰਜਕਰਤਾ ਜਿਹਦਾ ਰੋਲ ਸੰਗਠਨ ਤੈਅ ਕਰਦਾ, ਮੈਂ ਆਪਦਾ ਰੋਲ ਆਪ ਨਹੀਂ ਤੈਅ ਕਰਦਾ।
ਤੇ ਲੱਗਦਾ ਨਹੀਂ ਕਿ ਵਿਧਾਨ ਸਭਾ ਦੇ ਵਿੱਚ ਵੀ ਅ, ਹੁਣ ਉਸ ਸਮੇਂ ਤੁਸੀਂ ਉਤਰੇ ਨਹੀਂ ਸੀਗੇ, ਹੁਣ ਲੋਕ ਸਭਾ ਦੇ ਵਿੱਚ ਤਾਂ ਉਤਰਨਾ ਜ਼ਰੂਰੀ ਹੈ, ਤੀਹ ਸਾਲ ਹੋ ਗਏ ਪਾਰਟੀ ਦੇ ਵਿੱਚ।
ਨਹੀਂ, ਮੈਨੂੰ ਤਾਂ ਪੈਂਤੀ ਸਾਲ ਤੋਂ ਵੀ ਜ਼ਿਆਦਾ ਹੋ ਗਏ। ਉਹ ਹੋਣ ਦੀ ਗੱਲ ਛੱਡੋ, ਪਾਰਟੀ ਨੇ ਦਿੱਤਾ ਵੀ ਬਹੁਤ ਕੁਛ ਆ। ਅੱਜ ਤੁਸੀਂ ਮੇਰੀ ਇੰਟਰਵਿਊ ਕਿਉਂ ਕਰ ਰਹੇ ਹੋ? ਜੇ ਮੈਂ ਬੀਜੇਪੀ 'ਚ ਨਾ ਹੋਵਾਂ ਕਰੋ? ਹਾਂਜੀ, ਤੇ ਇਹ ਭਾਜਪਾ ਨੇ ਦਿੱਤਾ ਸਾਰਾ ਕੁਝ, ਐਸੀ ਕੋਈ ਗੱਲ ਨਹੀਂ ਹੈ। ਮੈਨੂੰ ਪਾਰਟੀ ਤੋਂ ਕੁਛ ਨਹੀਂ ਚਾਹੀਦਾ।
ਪਰ ਉਹਦੀ ਕਹਿੰਦੇ ਕਿ ਬੀਜੇਪੀ ਅਗਰ ਪਿੰਡਾਂ ਦੇ ਵਿੱਚ ਜਾਏਗੀ ਤਾਂ ਵਿਰੋਧ ਹੋਏਗਾ ਸਖਤ, ਉਹਦਾ ਬਾਈਕਾਟ ਤੱਕ ਕੀਤਾ ਜਾਊਗਾ।
ਕੋਈ ਵਿਰੋਧ ਨਹੀਂ ਹੋਣ ਵਾਲਾ, ਕੋਈ ਵਿਰੋਧ ਨਹੀਂ ਹੋਣ ਵਾਲਾ, ਸਭ ਸਮਰਥਨ ਹੋਏਗਾ ਸ਼ਾਂਤਮਈ ਤਰੀਕੇ ਨਾਲ। ਕੋਈ ਵੀ ਦੇਸ਼ ਵਾਸੀ ਵਿਰੋਧ ਕਿਸੇ ਦਾ ਵੀ ਕਰ ਸਕਦਾ।
ਸੰਯੁਕਤ ਕਿਸਾਨ ਮੋਰਚਾ ਜਿਹੜਾ ਅ, ਉਹਨੇ ਉਹਦੇ ਵੱਲੋਂ ਕਾਲ ਦਿੱਤੀ ਗਈ ਹੈ ਕਿ ਪੰਜਾਬ ਦੇ ਵਿੱਚ ਆਪਣਾ ਪੰਜਾਬ ਲੈਵਲ ਤੇ ਚੰਡੀਗੜ੍ਹ ਦੇ ਵਿੱਚ ਕਹਿ ਰਹੇ ਕਿ ਅਸੀਂ ਪ੍ਰੋਟੈਸਟ ਕਰਾਂਗੇ ਪੰਜਾਬ ਸਰਕਾਰ ਦੇ ਖਿਲਾਫ।
ਆਹ ਤੇ ਕਰਨਾ ਚਾਹੀਦਾ, ਪੰਜਾਬ ਸਰਕਾਰ ਹੀ ਤਾਂ ਗਲਤ ਕਰ ਰਹੀ ਆ। ਉਹ ਦੋ ਕਾਨੂੰਨ ਜਿਹੜੇ ਸਾਡੇ ਕੋਲੋਂ ਵਾਪਸ ਕਰਾਏ ਸੀ, ਉਹ ਵੀ ਲਾਗੂ ਹੋ ਗਏ। ਆ ਜਿਹੜੇ ਸੈਲੋ ਆ ਰਹੇ ਆ, ਉਸੇ ਦਾ ਤਾਂ ਹਿੱਸਾ ਨੇ, ਉਸੇ ਦਾ ਪਾਰਟ ਆ ਜਿਹੜੇ ਪੰਦਰਾਂ ਆ ਰਹੇ ਆ। ਤੇ ਭਗਵੰਤ ਮਾਨ ਨੂੰ ਪੁੱਛਣਗੇ, ਭਾਈ ਕਿਉਂ ਕਰ ਰਹੇ ਆ? ਨੂਰਾ ਕੁਸ਼ਤੀ ਛੱਡਣ ਤੇ ਆਪਦਾ ਕੰਮ ਕਰਨ।
ਪਰ ਅ, ਜਿਸ ਤਰ੍ਹਾਂ ਦੇ ਨਾਲ ਇਲਜ਼ਾਮ ਲਗਾਏ ਗਏ, ਅਰਵਿੰਦ ਕੇਜਰੀਵਾਲ ਦੀ ਜਿਹੜੇ ਪਤਨੀ ਨੇ ਉਹਨਾਂ ਵੱਲੋਂ ਵੀ ਕਾਫੀ ਇਲਜ਼ਾਮ ਲਗਾਏ ਗਏ ਔਰ ਹੋਰ ਵੀ ਜਿਹੜੇ ਸੀਨੀਅਰ ਲੀਡਰ ਸੀਗੇ ਉਹਨਾਂ ਵੱਲੋਂ ਬੀਜੇਪੀ ਤੇ ਸਿੱਧੇ ਜਿਹੜੇ ਇਲਜ਼ਾਮ।
ਅਧਿਕਾਰ ਹੈ ਜੀ, ਲਗਾਉਣਾ ਚਾਹੀਦਾ। ਅਸੀਂ ਕਿਹੜਾ ਉਹਨਾਂ ਨੂੰ ਬਖਸ਼ਾਂਗੇ? ਅਕ- ਅਸੀਂ ਵੀ ਲਗਾਈ ਜਾਂਦੇ ਹਾਂ ਨਾ। ਹਰ ਕਿਸੇ ਦਾ ਅਧਿਕਾਰ ਆ, ਜੋ ਮਰਿਆਦਾ 'ਚ ਰਹਿ ਕੇ ਬੋਲਣ, ਜਿਹੜੀ ਭਾਸ਼ਾ ਉਹ ਬੋਲਦੇ ਆ ਤੇ ਉਹ ਨਾ ਬੋਲਣ, ਨਹੀਂ ਤਾਂ ਉਹਦਾ ਉਹਨਾਂ ਨੂੰ ਪਤਾ ਰਿਜ਼ਲਟ ਕੀ ਮਿਲਦਾ। ਕੇਜਰੀਵਾਲ ਨੂੰ ਵੀ ਪਤਾ, ਰਾਹੁਲ ਗਾਂਧੀ ਨੂੰ ਵੀ ਪਤਾ।
ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ, ਪੰਜਾਬ ਨੂੰ ਲੈ ਕੇ ਤਿਆਰੀ ਕਿਸ ਤਰ੍ਹਾਂ ਦੀ ਹੈਗੀ ਹੈ ਔਰ ਗਰਾਊਂਡ ਲੈਵਲ ਦੇ ਵਿੱਚ ਪਿੰਡਾਂ ਦੇ ਵਿੱਚ ਕਦੋਂ ਜਾਓਗੇ ਔਰ ਕਿਹੜੇ ਕਿਹੜੇ ਮੁੱਦੇ?
ਮੈਕਸੀਮਮ ਸੀਟਾਂ ਜਿੱਤਾਂਗੇ। ਅੱਜ ਵੀ ਸਾਡੇ ਸਾਰੇ ਲੀਡਰ ਪਿੰਡਾਂ 'ਚ ਹੀ ਨੇ। ਆ ਮੈਂ ਵੀ ਇਸ ਤੋਂ ਬਾਅਦ ਸੰਗਰੂਰ ਜਾ ਰਿਹਾ, ਪਿੰਡਾਂ 'ਚ ਹੀ ਜਾ ਰਿਹਾ, ਤੇ ਐਸੀ ਕੋਈ ਗੱਲ ਨਹੀਂ, ਸਾਰੇ ਪਿੰਡਾਂ 'ਚ ਨੇ, ਕੋਈ ਨਹੀਂ ਰੋਕਦਾ। ਉਹਨਾਂ ਨੂੰ ਦੱਸ ਦਿਓ Dalewal ਉਹਨਾਂ ਨੂੰ ਕਿ ਮੈਂ ਅੱਜ ਜਾ ਰਿਹਾ, ਰੋਕ ਲੈਣ, ਕੱਲ੍ਹ ਵੀ ਜਾਊਂਗਾ, ਠੀਕ ਹੈ।
ਤੇ ਅ, ਸਾਫ਼ ਤੌਰ ਤੇ ਕਹਿਤਾ ਹਰ ਬੀਜੇਪੀ ਦੇ ਸੀਨੀਅਰ ਲੀਡਰ ਨੇ ਕਿ ਮੈਂ ਪਿੰਡਾਂ 'ਚ ਜਾ ਰਿਹਾ ਔਰ ਸਾਡੇ ਲੀਡਰ ਵੀ ਜਿਹੜੇ ਨੇ ਪਿੰਡਾਂ ਦੇ ਵਿੱਚ ਜਾ ਰਹੇ ਨੇ, ਕਿਤੇ ਨਹੀਂ ਬਾਈਕਾਟ ਹੋ ਰਿਹਾ। ਤੇ ਅਸੀਂ ਵੀ ਦੇਖਦੇ ਹਾਂ ਹੁਣ ਆਉਣ ਵਾਲਾ ਸਮਾਂ ਅ, ਜਿਹੜਾ ਕੀ ਦੱਸੂਗਾ, ਪਰ ਬੀਜੇਪੀ ਸਾਫ਼ ਤੌਰ ਤੇ ਦਾਅਵਾ ਕਰਦੀ ਹੈ ਕਿ ਕਿ ਅਸੀਂ ਪੰਜਾਬ ਦੇ ਵਿੱਚ ਮੈਜੋਰਟੀ ਦੇ ਵਿੱਚ ਸੀਟਾਂ ਲੈ ਕੇ ਜਾਵਾਂਗੇ। ਵੀਡੀਓ ਜਰਨਲਿਸਟ ਜਸਵੰਤ ਦੇ ਨਾਲ My Punjabi TV, ਚੰਡੀਗੜ੍ਹ।